ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਬਾਈ ਜੀ, ਬਸ ਬਾਰਾਂ ਤੇਰਾਂ ਹਜ਼ਾਰ ਤੇ ਜੇਤੂ ਹੈ ਡਿੰਪੀ ਬਾਈ। ਅੱਜ ਹੀ ਕਰਤਾ ਐਲਾਨ। ਜੇ ਕੋਈ ਸ਼ਰਤ ਲਾਉਣਾ ਚਾਹਵਾਨ ਲੱਖ ਰੁਪਏ ਦੀ ਸ਼ਰਤ ਲਾ ਸਕਦਾ ਆਪਣੇ ਨਾਲ, ਜਿਹੜੇ ਵੀ ਜੀ ਕਰਦਾ। ਇੱਕ ਪਾਸੇ ਲੱਖ ਰੁਪਇਆ ਮੈਂ ਰੱਖ ਦੂੰ, ਇੱਕ ਪਾਸੇ ਉਹ ਰੱਖ।
ਅੱਜ ਦੇ ਟਾਈਮ 'ਚ ਬਾਈ ਡਿੰਪੀ ਤੀਹ ਤੋਂ ਪੈਂਤੀ ਹਜ਼ਾਰ ਦੀ ਲੀਡ ਕਰ ਰਿਹਾ ਗਿੱਦੜਬਾਹੇ ਹਲਕੇ 'ਚੋਂ ਜੀ।
ਵੋਟ ਜ਼ਿਆਦਾ ਪੰਮਾ ਜੀ, ਜ਼ਿਆਦਾ ਵੋਟ ਹੈ, ਪੈਂਤੀ ਹਜ਼ਾਰ ਵੋਟ ਜ਼ਿਆਦਾ।
ਹਾਂ, ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਤੁਹਾਨੂੰ ਤੇਈ ਤਰੀਕ ਨੂੰ ਪਤਾ ਤੁਹਾਡੇ ਸਾਹਮਣੇ ਆ ਜਾਣੀ ਹੈ। ਹਰ ਇੱਕ ਬੱਚੇ ਬੱਚੇ ਦੀ ਜ਼ੁਬਾਨ ਤੇ ਡਿੰਪੀ ਢਿੱਲੋਂ ਦਾ ਨਾਂ ਆ ਰਿਹਾ ਜੀ ਇੱਥੇ।
ਕਿਸ ਤਰ੍ਹਾਂ ਲੱਗਦਾ ਇਸ ਵਾਰ ਤੁਸੀਂ ਬਹੁਤ- ਕਾਫੀ ਕਾਫੀ ਸੰਘਰਸ਼ ਕਰ ਚੁੱਕੇ ਹੋ?
ਹਮ, ਲੋਕਾਂ ਦਾ ਇੰਨਾ ਕੁ ਪਿਆਰ ਮਿਲ ਰਿਹਾ ਜੀ ਕਿ ਸਹੀ ਮਾਇਨਿਆਂ ਦੇ ਵਿੱਚ ਨਾ ਮੇਰਾ ਮਨ ਭਰਿਆ ਆਉਂਦਾ ਗੱਲ ਕਰਦੇ ਨੇ ਵੀ ਅ, ਇਹ ਪਰਮਾਤਮਾ ਨੇ ਇੱਕ ਐਸਾ ਰਿਸ਼ਤਾ ਬਣਾਤਾ ਮੇਰਾ ਇਹਨਾਂ ਲੋਕਾਂ ਨਾਲ, ਜਿਹਦਾ ਕੋਈ ਨਾਮ ਤਾਂ ਹੈ ਨਹੀਂ, ਪਰ ਸਾਰੇ ਰਿਸ਼ਤਿਆਂ ਨਾਲੋਂ ਇਹ ਇਹ ਰਿਸ਼ਤਾ ਉੱਪਰ ਦੀ ਜਿਵੇਂ ਕਹਿ ਦਿੰਦੇ ਆ, ਮੇਰਾ ਹਲਕਾ, ਮੇਰਾ ਪਰਿਵਾਰ, ਇਹ ਮੇਰਾ ਵੱਡਾ ਪਰਿਵਾਰ।
ਓਕੇ।
ਸੋ ਇਸ ਕਰਕੇ ਮੈਨੂੰ ਲੱਗ ਰਿਹਾ ਵੀ ਐਤਕੀਂ ਸਾਰੇ ਰਿਕਾਰਡ ਤੋੜ ਦੇਣਗੇ ਜੀ ਅਗਲੇ ਪਿਛਲੇ। ਇੰਨਾ ਕੁ ਮੈਨੂੰ ਪਿਆਰ ਮਿਲ ਰਿਹਾ ਜੀ ਮੇਰੇ ਇਸ ਹਲਕੇ ਚੋਂ, ਮੇਰੇ ਪਰਿਵਾਰ ਚੋਂ।
ਢਿੱਲੋਂ ਸਾਹਿਬ, ਇੱਕ ਨਾ ਸਰਪੰਚੀ ਦੀਆਂ ਵੋਟਾਂ ਨੂੰ ਲੈ ਕੇ ਸੀਗਾ ਵੀ ਉਹ ਪੈਂਡਿੰਗ ਸੀ ਕਿ ਜਾਂ ਕਹਿੰਦੇ ਐਲਾਨ ਹੀ ਹੋਣਾ, ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ ਤੁਹਾਡੇ?
ਨਹੀਂ, ਉਹ ਐਕਚੁਅਲ ਦੇ ਵਿੱਚ ਜੀ ਉਹ ਸਿਰਫ ਇਹਨਾਂ ਨੇ ਇੱਕ ਮੁੱਦਾ ਬਣਾਇਆ ਸੀ ਕਾਂਗਰਸ ਪਾਰਟੀ ਨੇ ਲੋਕਾਂ ਨੂੰ ਪੈਰੋਂ ਉਖਾੜਨ ਵਾਸਤੇ।
ਓਕੇ ਓਕੇ।
ਉਹ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀ। ਇਹਨਾਂ ਨੇ ਆਪਦੀ ਆਪ ਹੀ ਕਾਗਜ਼ ਵਾਪਸ ਲਏ ਸੀ। ਹਾਈ ਕੋਰਟ ਨੇ ਸਾਰੇ ਦੇ ਸਾਰੇ ਇਹਨਾਂ ਦੇ ਰਿਜੈਕਟ ਕਰਤੇ। ਜਿਹੜੇ ਸਰਪੰਚ ਅਸੀਂ ਬਣਾਏ ਸੀ ਉਹ ਉਹਨਾਂ ਨੇ ਐਕਸੈਪਟ ਕਰ ਲਏ, ਕਿਉਂਕਿ ਇਹਨਾਂ ਨੇ ਆਪ ਹੀ ਕਾਗਜ਼ ਵਾਪਸ ਲਏ ਸੀ।
ਹੁਣ ਕਲੀਅਰ ਹੋ ਗਏ?
ਕਲੀਅਰ ਹੋ ਗਏ ਸਾਰੇ ਜੀ, ਸਾਰੇ ਦੇ ਸਾਰੇ ਸਰਪੰਚ ਹੀ ਬਣ ਗਏ ਜੀ, ਬਵੰਜਾ ਦੇ ਬਵੰਜਾ ਹੀ, ਇੱਕ ਵੀ ਨਹੀਂ ਰਿਹਾ।
ਤੁਸੀਂ ਕਿੰਨ ਤੁਸੀਂ ਕਿੰਨੇ ਪਿੰਡਾਂ ਦੇ ਵਿੱਚ ਅ, ਜਾ ਚੁੱਕੇ ਹੋ ਇਸ ਤੋਂ ਪਹਿਲਾਂ?
ਮੈਂ ਇਹ ਮੇਰਾ ਹੈਗਾ ਜੀ ਸ਼ਹਿਰ 'ਚ ਮੈਂ ਜਾ ਕੇ ਆਇਆ, ਨੌਵਾਂ ਪਿੰਡ ਆ ਜੀ ਮੇਰਾ ਇਹ। ਨੌਵਾਂ ਪਿੰਡਾਂ 'ਚ ਆਈ ਆ ਜੀ ਜਿਵੇਂ ਇੱਥੇ ਆ।
ਇੰਨੇ ਸਹਿਯੋਗ ਮਿਲ ਰਿਹਾ ਜੀ?
ਮੈਂ ਮੈਂ ਕਿਹਾ ਇਦੋਂ ਵੀ ਬਾਹਲਾ ਸਹਿਯੋਗ ਆ ਜੀ, ਸਾਰੇ ਦੇ ਸਾਰੇ ਇੱਕ ਪਾਸੇ ਹੀ ਆ ਜੀ, ਦੂਜੇ ਪਾਸੇ ਤਾਂ ਗਿਣਤੀ ਮਿੰਤੀ ਦੀ ਹੀ ਆ, ਬਸ ਐਵੇਂ ਪੰਜ ਸੱਤ ਬੰਦੇ ਬੈਠੇ ਹੁੰਦੇ, ਨਹੀਂ ਤਾਂ ਸਾਫ਼ ਹੀ ਹੋਇਆ ਪਿਆ ਕੰਮ ਆਲਮੋਸਟ।
ਕਿਵੇਂ ਲੱਗਦਾ ਇਸ ਤਰ੍ਹਾਂ ਹੀ ਬਾਜੀ ਇਸ ਵਾਰ ਜਿੱਤ ਲੈਣੀ ਹੈ?
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ। ਗੱਲਬਾਤ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ
ਕਿਸ ਤਰ੍ਹਾਂ ਲੱਗਦਾ ਵੀ ਅ, ਮਾਹੌਲ ਗਰਮਾਇਆ ਹੋਇਆ, ਅਲੱਗ-ਅਲੱਗ ਜਿਵੇਂ ਹੈਗਾ ਪਾਰਟੀਆਂ ਦੇ ਬੂਥ ਲੱਗੇ ਆ, ਕਿਸ ਤਰ੍ਹਾਂ ਲੱਗਦਾ?
ਹੂੰ। ਬਾਕੀ ਬਾਈ ਤੁਹਾਨੂੰ ਵੇਖ ਕੇ ਪਤਾ ਲੱਗਦਾ ਹੋਊਗਾ ਦੂਜੇ ਬੂਥਾਂ ਤੇ ਕਿੰਨਾ ਕੁ ਇਕੱਠ ਆ ਤੇ ਇਹਦੇ ਤੇ ਕਿੰਨਾ ਇਕੱਠ ਹੈ। ਬਾਈ ਜੀ ਘੱਟੋ ਘੱਟ ਸੋਲਾਂ ਹਜ਼ਾਰ ਵੋਟ ਤੇ ਜਿੱਤਣਗੇ ਜੀ, ਲੀਡ ਲੈਣਗੇ ਸੋਲਾਂ ਹਜ਼ਾਰ ਵੋਟ ਤੇ, ਘੱਟ ਤੋਂ ਘੱਟ ਲੀਡ ਲੈਣਗੇ।
ਭਗਵੰਤ ਮਾਨ ਨੇ ਕੋਈ ਕੰਮ ਨਹੀਂ ਕੀਤਾ ਜੀ ਸਾਡੇ ਤਾਂ, ਨਾ ਸਾਡੇ ਪਿੰਡ 'ਚ ਇੰਨੀ ਜ਼ਿਆਦਾ ਕੋਈ ਨੌਕਰੀ ਮਿਲੀ ਆ। ਮੇਰੇ ਰਾਜੇ ਨੇ ਕੰਮ ਕੀਤਾ, ਮੈਂ ਰਾਜੇ ਨੂੰ ਵੋਟ ਪਾਉਂਗਾ। ਇਹਨਾਂ ਨੂੰ ਬੈਸਟ ਆਫ ਲੱਕ, ਡਿੰਪੀ ਢਿੱਲੋਂ ਸਾਹਿਬ ਨੂੰ ਤੇ ਰਾਜੇ ਨੂੰ ਬੈਸਟ ਆਫ ਲੱਕ। ਅਸੀਂ ਤਾਂ ਰਾਜੇ ਪਿੱਛੇ ਆ ਤੇ ਰਾਜੇ ਪਿੱਛੇ ਰਵਾਂਗੇ।
ਅ, ਡਿੰਪੀ ਢਿੱਲੋਂ ਕਿਵੇਂ ਲੱਗਦਾ?
ਡਿੰਪੀ ਢਿੱਲੋਂ ਕੋਈ ਤਾਂ ਹੱਦ ਤੱਕ ਸਹੀ ਆ, ਪਰ ਮੁੱਖ ਮੰਤਰੀ ਸਾਹਿਬ ਤਾਂ ਬਿਲਕੁਲ ਕਚਰਾ ਕਹਿ ਦਿੰਦੇ ਆ ਜਿਵੇਂ, ਉਹ ਨਿਕਲੇ। ਬਹੁਤ ਅਫਸੋਸ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ ਇਹਨਾਂ ਨੂੰ। ਬਾਨਵੇਂ ਸੀਟਾਂ ਕੋਈ ਬਾਨਵੇਂ ਸੀਟਾਂ ਕੋਈ ਮੁਕਸਲ ਨਹੀਂ ਸੀਗਾ ਮਿਲਣਾ ਕਿਸੇ ਨੂੰ, ਇਹਨਾਂ ਨੂੰ ਦਿੱਤੀਆਂ ਲੋਕਾਂ ਨੇ, ਪਰ ਅੱਧਾ ਪਰਸੈਂਟ ਕੰਮ ਵੀ ਨਹੀਂ ਕੀਤਾ, ਬੇਕਾਰ ਨਿਕਲੇ।
ਨਹੀਂ, ਹੁਣ ਡਿੰਪੀ ਢਿੱਲੋਂ ਜੀ ਠੀਕ ਆ
ਡਿੰਪੀ ਢਿੱਲੋਂ ਕੁਝ ਕੁ ਹੱਦ ਤੱਕ ਸਹੀ ਆ, ਪੂਰਾ ਸਹੀ ਇਹ ਵੀ ਨਹੀਂ। ਜੋ ਰਾਲੀ ਉਹ ਪਾਰਟੀ ਨਾਲ ਗਿਆ, ਫਿਰ ਸਹੀ ਕਿਵੇਂ ਹੋ ਸਕਦੇ ਆ?
ਜੀ? ਕਿਵੇਂ ਅਮਰਤਾ ਵੜਿੰਗ ਜੀ ਕਿਵੇਂ ਲੱਗਦੇ ਆ ਵੀ ਕੋਈ ਲੀਡ ਤੇ?
ਵੜਿੰਗ ਨਹੀਂ, ਰਾਜੇ ਵੜਿੰਗ ਨੇ ਸਾਡੇ ਤਾਂ ਬਹੁਤ ਕੰਮ ਕੀਤੇ ਆ ਜੀ ਪਹਿਲਾਂ ਤੋਂ।
ਤੇ ਜੇ ਅ, ਅਠਾਈ ਤੱਕ ਉਹਨਾਂ ਨੇ ਪਤਾ ਨਹੀਂ ਆਪਣੀ,
ਕਾਂਗਰਸ ਪਤਨੀ ਅਠਾਈ ਆ ਜੀ, ਉਹਨਾਂ ਦੇ ਵਰਕ ਤਾਂ ਉਹਨਾਂ ਪਿੱਛੇ ਰਾਜਾ ਵੜਿੰਗ ਜੀ ਕਰਨਗੇ।
ਹੁਣ ਕਿਵੇਂ ਲੱਗਦਾ ਵੀ ਕਿੰਨਾ ਕੁ ਵਰਕ ਹੋ ਚੁੱਕਿਆ?
ਸਾਡੇ ਤਾਂ ਬਹੁਤ ਉਹ ਰੱਖਿਆ ਜੀ, ਸਕੂਲ ਸਮਾਰਟ ਬਣਾਇਆ ਸੀ, ਵੈਨ ਲਾਈ ਸੀ। ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ, ਵੈਨ ਵੀ ਬੰਦ ਹੋ ਗਈ। ਸਕੂਲ ਜਾ ਕੇ ਦੇਖ ਲਓ, ਸਾਡਾ ਰਾਜਾ ਵੜਿੰਗ ਸਾਹਿਬ ਨੇ ਬਣਾਇਆ ਸਮਾਰਟ ਕਲਾਸਾਂ, ਸਾਰਾ ਕੁਝ ਬੈਸਟ ਆ। ਪਰ ਜਦੋਂ ਦੇ ਇਹ ਆਇਆ, ਇਹਨਾਂ ਨੇ ਪਿੰਡ 'ਚ ਇੱਕ ਕੰਮ ਵੀ ਨਹੀਂ ਕੀਤਾ, ਸਿਰਫ ਗੱਲਾਂ ਤੋਂ ਬਿਨਾਂ। ਪਰ ਸਹੀ ਬੰਦੇ ਨੂੰ ਵੋਟ ਪਾਓ ਤੇ ਸਹੀ ਜਿੱਤਿਆ ਜਾਵੇ। Thank you.
ਧੰਨਵਾਦ ਜੀ। ਹਾਂ, ਕੀ ਨਾਮ ਆ ਬਾਈ ਜੀ? ਕੋਟਲੀ ਪਿੰਡ ਹੀ ਆ।
ਹਾਂਜੀ, ਕੋਟਲੀ ਪਿੰਡ।
ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਨੂੰ ਮਾਹੌਲ ਲੱਗਦਾ ਸਾਹਮਣੇ ਕਾਂਗਰਸ ਦਾ ਆਪਣਾ ਅ, ਲੱਗੀ ਆ ਪੋਲਿੰਗ ਤੇ ਅ, ਤੁਹਾਡੇ ਸਾਹਮਣੇ ਲੱਗੀ ਆ ਆਪਣੇ ਡਿੰਪੀ ਢਿੱਲੋਂ ਜੀ, ਕਿਸ ਤਰ੍ਹਾਂ ਲੱਗਦਾ ਮੁਕਾਬਲਾ?
ਨਾਮ ਮਾਹੌਲ ਤਾਂ ਜੀ ਇੱਕ ਤਰਫਾ ਹੋਇਆ ਪਿਆ। ਬਾਈ ਡਿੰਪੀ ਢਿੱਲੋਂ ਬਹੁਤ ਵੱਡੀ VOTING ਤੇ ਜਿੱਤ ਰਹੇ ਆ। ਹਾਂਜੀ, ਸਾਡੇ ਪਿੰਡ ਦਾ ਮਾਹੌਲ ਦੇਖੀਏ ਤਾਂ ਮੰਨ ਕੇ ਜੇ ਆਪਾਂ ਕਹਿ ਦਈਏ ਇੱਕ ਪਾਸਾ ਹੋਇਆ ਪਿਆ, ਇੱਕ ਪਾਸਾ ਡਿੰਪੀ ਨਹੀਂ ਹੈ। ਪਰ ਇਹ ਨਾ ਹੁਣ ਜਿਵੇਂ ਕਹਿ ਦਈਏ ਵੀ ਝੁਕਾਅ ਡਿੰਪੀ ਨਹੀਂ ਵੱਧ ਕਰਕੇ ਆਪਣੇ ਟੈਂਟ 'ਚ ਰੌਣਕ ਵੱਧ ਆ ਥੋੜ੍ਹੀ ਜੀ, ਉਧਰ ਰੌਣਕ ਘੱਟ ਹੈ। ਹਾਂਜੀ,
ਇਸ ਤਰ੍ਹਾਂ ਬੀਜੇਪੀ ਦਾ ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਬੀਜੇਪੀ ਤਾਂ ਜੀ ਆਪਣੇ ਇੱਥੇ ਵਜੂਦ ਹੈ ਨਹੀਂ ਗਾ।
ਅ, ਪੋਲਿੰਗ ਲੱਗਿਆ ਨੇ ਬੀਜੇਪੀ ਦਾ?
ਨਹੀਂ, ਬੀਜੇਪੀ ਦਾ ਵਜੂਦ ਹੀ ਹੈ ਨਹੀਂ ਸਾਡੇ ਇੱਥੇ ਬਿਲਕੁਲ ਵੀ। ਮੰਨ ਕੇ ਹੈਗੇ ਭਰਾ ਆਪਣੇ ਇੱਕ ਦੋ ਇੱਥੇ ਵਰਕਰ ਉਹਨਾਂ ਦੀ ਬੀਜੇਪੀ ਦੇ, ਪਰ ਬੀਜੇਪੀ ਦੀ ਵੋਟ ਵੋਟ ਹੈ ਨਹੀਂ ਆਪਣੇ ਇੱਥੇ ਪਿੰਡ ਕੋਟਲੀ ਦੇ ਵਿੱਚ।
ਅ, ਜਿਵੇਂ ਕਹਿ ਰਹੇ ਸੀ ਵੀ ਜਿਹੜੀ ਅ, ਸ਼੍ਰੋਮਣੀ ਅਕਾਲੀ ਦਲ ਦੀ ਵੋਟ ਆ ਉਹ ਡਿੰਪੀ ਨੂੰ ਨਹੀਂ ਪੈਣੀ।
ਨਹੀਂ, ਪੈ ਰਹੀ ਹੈ ਜੀ, ਸ਼੍ਰੋਮਣੀ ਅਕਾਲੀ ਦਲ ਦੀ ਪੈ ਰਹੀ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਸੀ, ਆਹ ਬਾਈ ਬਲਕਰਨ ਖੜਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਸੀ। ਬਾਈ ਦੇ ਡਿੰਪੀ ਦੇ ਨਾਲ ਹੀ ਅਸੀਂ ਆਏ ਹਾਂ ਝਾੜੂ ਦੇ ਵਿੱਚ। ਜਦੋਂ ਪਿਛਲੀ ਵਾਰ ਬਾਈ ਡਿੰਪੀ ਐਮ ਐਲ ਏ ਉੱਠੇ ਆ, ਉਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਮ ਐਲ ਏ ਟਿਕਟ ਲੜੇ ਇਹ, ਤਾਂ ਅਸੀਂ ਉਦੋਂ ਬਾਈ ਡਿੰਪੀ ਦੇ ਨਾਲ ਸੀ, ਸ਼੍ਰੋਮਣੀ ਅਕਾਲੀ ਦਲ 'ਚ ਸੀ, ਤੇ ਨਾਲ ਹੀ ਅਸੀਂ ਉਹਨਾਂ ਦੇ ਝਾੜੂ ਦੇ ਵਿੱਚ ਆਏ ਹਾਂ।
ਕਾਰੀ ਸੰਘਰਸ਼ ਡਿੰਪੀ ਢਿੱਲੋਂ ਵੱਲੋਂ ਕੀਤਾ ਗਿਆ, ਇਸ ਤਰ੍ਹਾਂ ਕਿਵੇਂ ਲੱਗਦਾ, ਕਿੰਨੀ ਲੀਡ ਲੱਗਦੀ ਹੈ?
ਲੀਡ ਤਾਂ ਇਹ ਦੇਖਣ ਨੂੰ ਇਹ ਲੱਗਦਾ ਵੀ ਇਸ ਵਾਰ ਪੰਦਰਾਂ ਤੋਂ ਵੀਹ ਹਜ਼ਾਰ ਦੀ ਲੀਡ ਹੈ ਜੀ ਗਿੱਦੜਬਾਹੇ ਹਲਕੇ 'ਚ ਬਾਈ ਡਿੰਪੀ ਦੀ।
ਢਿੱਲੋਂ ਸਾਹਿਬ ਜਿੱਤਣਗੇ?
ਜਿੱਤਣਗੇ ਜੀ, ਇਹ ਤਾਂ ਦਸ ਦਿਨ ਪਹਿਲਾਂ ਜਿੱਤ ਹੋ ਗਈ ਸੀ ਇਹਨਾਂ ਦੀ, ਜਿੱਤਣਗੇ ਪੱਕਾ ਹੀ।
ਧੰਨਵਾਦ ਸ਼ੁਕਰੀਆ ਬਾਈ।
ਹਾਂਜੀ, ਧੰਨਵਾਦ।
ਅ, ਪੰਮਾ ਸੰਧੂ ਜੀ, ਕੀ ਕਹਿਣਾ ਚਾਹੋਗੇ? ਬੜੀਆਂ ਰੌਣਕਾਂ ਲੱਗੀਆਂ
ਰੌਣਕਾਂ ਬਾਈ ਡਿੰਪੀ ਢਿੱਲੋਂ ਦੇ ਹੱਕ 'ਚ ਨੇਰੀ ਵਗ ਚੱਲਦੇ।
ਤੇ ਬੀਜੇਪੀ ਵੀ ਹੈਗਾ, ਉਹਨਾਂ ਨੇ ਵੋਟ ਤਾਂ ਲੈਣੀ।
ਬੀਜੇਪੀ ਤੋਂ ਬੀਜੇਪੀ ਦਾ ਤਾਂ ਤੁਸੀਂ ਦੇਖ ਲਓ ਪੰਡਾਲ ਹੀ ਖਾਲੀ ਪਿਆ ਜੀ, ਕੋਈ ਹੈ ਹੀ ਨਹੀਂ, ਬੰਦਾ ਹੀ ਨਹੀਂ ਹੈਗਾ ਉੱਥੇ। ਵੋਟ ਤਾਂ ਵੋਟਰਾਂ ਨੇ ਪਾਉਣੇ ਆ ਜੀ।
ਅ, ਇੱਕ ਆਪਣਾ ਕੋ- ਕੋਟਲੀ ਸੀ ਗੁਰਪ੍ਰੀਤ ਕੋਟਲੀ, ਉਹਨਾਂ ਦਾ ਲੱਗਿਆ ਵਾ ਇੱਥੇ ਪੋਲਿੰਗ ਗੰਨੇ ਵਾਲੇ?
ਹਾਂਜੀ, ਨਹੀਂ ਜੀ, ਕੋਈ ਵਜੂਦ ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਡਿੰਪੀ ਢਿੱਲੋਂ ਦੀ ਹਵਾ ਜੀ। ਡਿੰਪੀ ਢਿੱਲੋਂ ਨੂੰ ਲੋਕ ਫਤਵਾ ਦੇਣਗੇ ਤੇ ਐਮ ਐਲ ਏ ਬਣਾਉਣਗੇ ਜੀ। ਲੋਕ ਆ ਜਿਹੜੇ ਉਹ ਪਾਰਟੀ ਨੂੰ ਵੋਟ ਪਾ ਕੇ ਖੁਸ਼ ਹੈ ਜੀ। ਲੋਕਾਂ ਨੂੰ ਪਤਾ ਵੀ ਅਸੀਂ ਪਾਰਟੀ ਦੇ ਨਾਲ ਖੜਾਂਗੇ ਤਾਂ ਲੋਕਾਂ ਦੇ ਕੰਮ ਹੋਣਗੇ, ਨਹੀਂ ਅੱਧ ਵਿਚਾਲੇ ਰਹਿ ਜਾਂਦੇ ਆ ਲੋਕ ਜੀ। ਠੀਕ ਹੈ ਜੀ।
ਅ, ਡਿੰਪੀ ਢਿੱਲੋਂ ਲੱਗਦਾ ਵੀ ਬ-
ਰਾਜੇ ਵੜਿੰਗ ਦੀ ਪੰਦਰਾਂ ਸਾਲ ਮਤਲਬ ਵੀ ਐਮ ਐਲ ਏ ਹੋ ਗਿਆ ਇਹਨੂੰ ਬਣੇ ਨੂੰ, ਇੱਕ ਵੀ ਕੰਮ ਪਿੰਡ ਦਾ ਕੀਤਾ ਦਿਖਾ ਦਿਓ ਜੀ। ਉਹੀ ਨਾ ਨਾਲੀਆਂ ਛੱਪੜ ਸਾਰਾ ਕੁਛ ਉਵੇਂ ਹੀ ਪਿਆ ਜੀ, ਕਿਸੇ ਦਾ ਇੱਕ ਭੋਰਾ ਕੰਮ ਵੀ ਨਹੀਂ ਕੀਤਾ। ਤਾਂ ਹੀ ਲੋਕ ਡਿੰਪੀ ਢਿੱਲੋਂ ਦੇ ਵੱਲ ਆ ਰਹੇ ਆ। ਬਾਕੀ ਉਹਦਾ ਲੁਧਿਆਣੇ ਜਾ ਵੜਿਆ ਜੀ, ਲੁਧਿਆਣੇ ਜਾ ਕੇ ਕੰਮ ਕਰੂਗਾ, ਇੱਥੇ ਤਾਂ ਥਿਆਉਣਾ ਹੀ ਨਹੀਂ ਲੋਕਾਂ ਨੂੰ ਉਹ।
ਨਹੀਂ ਢਿੱਲੋਂ ਆਪਣਾ ਰਾਜਾ ਵੜਿੰਗ ਜੀ ਕਹਿੰਦੇ ਅਸੀਂ ਤੁਹਾਡੇ ਜਿਹੜੇ ਮਸਲੇ ਆ ਪੰਜਾਬ ਦੇ ਅ, ਉਹ ਅਸੀਂ ਐਮਪੀ ਬਣ ਕੇ ਹੱਲ ਕਰਾਂਗੇ।
ਹਾਂਜੀ ਹਾਂਜੀ। ਨਹੀਂ ਬਾਈ ਜੀ, ਜਦੋਂ ਐਮਐਲਏ ਸਰਕਾਰ ਦੇ ਰਹਿੰਦੇ ਵਿੱਚ ਰਹਿ ਕੇ ਨਹੀਂ ਲੋਕਾਂ ਦੇ ਮਸਲੇ ਹੱਲ ਹੋਏ, ਹੁਣ ਕੀ ਕਰ ਦੂਗਾ? ਉਹ ਤਾਂ ਗੱਪਾਂ ਮਾਰਦਾ ਹੈ, ਗੱਪਾਂ ਮਾਰ ਕੇ ਤੁਰ ਜਾਣਾ ਜੀ। ਜੀ
ਅ, ਬੀਬਾ ਜੀ ਕਿਵੇਂ ਲੱਗਦੇ ਹੈਗੇ ਅ, ਅ, ਅਮਰਿੰਦਰ ਸਿੰਘ ਰਾਜਾ ਦੇ ਜਿਹੜੇ ਘਰ ਵਾਲੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਬਸ ਲਾਸਟ ਪੁਆਇੰਟ ਹੈ, ਬਸ ਡਿੰਪੀ ਢਿੱਲੋਂ ਦੇ ਹੱਕ 'ਚ ਹਵਾ ਵਗ ਰਹੀ ਹੈ ਜੀ। ਡਿੰਪੀ ਢਿੱਲੋਂ ਜਿੱਤੂਗਾ, ਐਮਐਲਏ ਬਣੂਗਾ ਬਸ।
ਡਿੰਪੀ ਡਿੰਪੀ ਹੋ ਰਹੇ। ਧੰਨਵਾਦ ਪੰਮਾ ਜੀ।
ਡਿੰਪੀ ਡਿੰਪੀ ਦਾ ਠੀਕ ਹੈ।
ਅ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਬਾਈ ਜੀ, ਕਿਵੇਂ ਕਿਸ ਤਰ੍ਹਾਂ ਲੱਗਦਾ ਅੱਜ ਦਾ ਜਿਹੜਾ ਦਿਨ ਆ ਮਾਹੌਲ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਮਾਹੌਲ ਹੈ ਜੀ। ਡਿੰਪੀ ਢਿੱਲੋਂ ਜਿਹੜੇ ਇਸ ਟਾਈਮ ਮਤਲਬ ਅੱਪ ਆ ਬਹੁਤ ਜ਼ਿਆਦਾ, ਬਹੁਤ ਉੱਪਰ ਚੱਲ ਰਹੇ।
ਬਹੁਤ ਉੱਪਰ ਚੱਲ ਰਿਹਾ। ਪੰਚਾਇਤੀ ਚੋਣਾਂ ਨੂੰ ਲੈ ਕੇ ਕਹਿੰਦੇ ਇਹ ਐਲਾਨ ਹੀ ਹੋਣੇ ਸੀ, ਅ, ਅ, ਵਾਪਸ ਜਿਹੜੇ ਕਾਗਜ਼ ਆ ਉਹਨਾਂ ਖੁਦ ਵੱਲੋਂ ਲਏ ਗਏ ਤੇ ਡਿੰਪੀ ਢਿੱਲੋਂ ਦਾ ਇਲਜ਼ਾਮ ਲਗਾਇਆ ਗਿਆ ਉਹ ਕਹਿੰਦੇ।
ਨਹੀਂ ਜੀ, ਉਹ ਬੇਬੁਨਿਆਦ ਸੀਗੇ, ਉਹ ਬੇਬੁਨਿਆਦ ਸੀਗੇ ਇਲਜ਼ਾਮ। ਉਸ ਤੋਂ ਬਾਅਦ ਚੋਣ ਕਮਿਸ਼ਨ ਨੇ ਰੱਦ ਵੀ ਕਰਤੀ ਸੀਗੀ ਇਲੈਕਸ਼ਨ ਉਹ। ਉਸ ਤੋਂ ਬਾਅਦ ਜਦੋਂ ਅਸੀਂ ਹਾਈ ਕੋਰਟ ਗਏ ਤੇ ਸਾਨੂੰ ਹਾਈ ਕੋਰਟ ਨੇ ਬਹਾਲ ਕਰਤਾ ਮਗਲੇ ਤੇਰਾਂ ਤਰੀਕ ਨੂੰ।
ਨਹੀਂ, ਇਹਨਾਂ ਨੇ ਕੋਈ ਹਾਈ ਕੋਰਟ ਦੇ ਵਿੱਚ ਕੀਤੀ ਨਹੀਂ ਰਿਟ ਪਾਈ?
ਅਸੀਂ ਰ- ਅਸੀਂ ਤਾਂ ਰਿਟ ਕਰੀ ਸੀਗੀ ਆਪਣੇ ਚੋਣ ਕਮਿਸ਼ਨ ਤੇ, ਹਾਂ ਵੀ ਸਾਨੂੰ ਮਤਲਬ ਡਿਕਲੇਅਰ ਕਰਕੇ ਉਸ ਤੋਂ ਬਾਅਦ ਵੀ ਸਸਪੈਂਡ ਕੀਤਾ ਗਿਆ।
ਚੋਣ ਕਮਿਸ਼ਨ ਦੇ।
ਉਹਦੇ ਅਗੇਂਸਟ ਜਦੋਂ ਅਸੀਂ ਹਾਈ ਕੋਰਟ ਦੇ ਵਿੱਚ ਗਏ ਤਾਂ ਉਹਨਾਂ ਨੇ ਸਾਨੂੰ ਤੇਰਾਂ ਤਰੀਕ ਨੂੰ ਜੋ ਫੈਸਲਾ ਆਇਆ, ਬਹੁਤ ਇਤਿਹਾਸਕ ਫੈਸਲਾ ਆਇਆ।
ਨਹੀਂ, ਜਿਹੜਾ ਚੋਣ ਹੈ, ਚੋਣ ਕਹਿੰਦੇ ਜਿਹੜਾ ਲੋਕਤੰਤਰ ਹੈ, ਲੋਕਤੰਤਰ ਦਾ ਕਿਤੇ ਨਾ ਕਿਤੇ ਵੀ ਅ, ਨੁਕਸਾਨ ਹੁੰਦਾ ਹੈ। ਜਿਹੜੀ ਚੋਣ ਆ, ਚੋਣ ਹੋਣੀ ਜ਼ਰੂਰੀ ਹੈ, ਇਹ ਕਿਉਂ ਨਹੀਂ ਹੋਈ?
ਜਦੋਂ ਕੋਈ ਮੁਕਾਬਲੇ 'ਚ ਬੰਦਾ ਨਹੀਂ, ਚੋਣ ਕੀ ਦਊਗੀ? ਜਦੋਂ ਕਾਗਜ਼ ਹੀ ਉਹਨਾਂ ਨੇ ਵਾਪਸ ਲੈ ਲਿਆ ਆਪਦੇ।
ਉਹਦਾ ਡਿੰਪੀ ਢਿੱਲੋਂ ਨੂੰ ਕਹਿ ਰਹੇ ਆ।
ਨਹੀਂ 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 ਜੀ, ਉਹਨਾਂ ਦੇ ਆਪਦੇ ਵਿਦ ਸਿਗਨੇਚਰ ਕਰਕੇ ਉਹਨੇ ਵਾਕਿਆ ਕਾਗਜ਼ ਵਾਪਸ ਲਏ ਸੀਗੇ।
ਆਮ ਆਦਮੀ ਪਾਰਟੀ ਦੇ ਵਿੱਚ ਜਿਵੇਂ ਉਹ ਜੋ ਜੁਆਇਨਿੰਗ ਕਰ ਚੁੱਕੇ ਆ ਬਾਈ ਡਿੰਪੀ ਢਿੱਲੋਂ ਜੀ, ਉਧਰ ਪਿੱਛੇ ਰੌਣਕਾਂ ਕਾਫੀ ਹੈ, ਇੱਥੇ ਕਿਵੇਂ ਲੱਗਦਾ ਤੁਹਾਨੂੰ?
ਪਾਰਟੀ 'ਚ। ਹਾਂਜੀ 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 ਹਾਂਜੀ। ਰੌਣਕਾਂ ਤਾਂ ਜੀ ਦੇਖੋ ਹੋਈ ਜਾਣੀਆਂ, ਕੁਛ ਚਾਰ ਉਧਰ ਜਾ ਵੜੇ, ਚਾਰ ਇੱਧਰ ਜਾ ਵੜਦੇ ਆ। ਰੌਣਕਾਂ ਸਾਰੇ ਇੱਕੋ ਜਿਹੀਆਂ, ਅਗਾਂਹ ਪਰਮਾਤਮਾ ਨੂੰ ਪਤਾ ਵੀ ਕੀ ਕਰਨਾ। ਤਿੰਨੇ ਸਾਨੂੰ ਕੋਈ ਸਮਝ ਨਹੀਂ ਲੱਗ ਰਹੀ ਵੀ ਕਿ ਕਿਹੜਾ ਜਿੱਤਦਾ, ਕਿਹੜਾ ਹਾਰਦਾ।
ਕੈਂਡੀਡੇਟ ਤਿੰਨ ਤਿੰਨ ਉੱਠੇ ਆ ਕੈਂਡੀਡੇਟ, ਅ, ਤਿੰਨਾਂ ਦਾ ਕਹਿੰਦੇ ਵੀ ਤ- ਤਿਕੋਣਾ ਮੁਕਾਬਲਾ ਕਹਿ ਕਹਿ ਰਹੇ ਆ।
ਹਾਂ,
ਵਿੱਚ ਹੀ ਹੁਣ ਦੋ ਅ, ਜਿਹੜੇ ਦੋ ਕੈਂਡੀਡੇਟ ਆ ਉਹਨਾਂ ਦਾ ਨਾਮ ਆ ਰਿਹਾ ਹੈ।
ਹੁਣ ਹੁਣ ਵੀ ਮੈਂ ਵੀ ਮੈਂ ਕਿਸੇ ਨੂੰ ਕਹਿ ਵੀ ਹਾਰਦਾ ਜਿੱਤਦਾ, ਆਪਾਂ ਨੂੰ ਤਿੰਨੇ ਇੱਕੋ ਜਿਹੇ ਆ, ਸਾਰੇ ਵਧੀਆ, ਇਹ ਵੋਟਾਂ ਨਾਲ ਜਿੱਤਣਾ, ਜਿਹਦਾ ਕੋਈ ਸਿਰ ਮੱਥਾ ਹੋਇਆ ਵਧੀਆ ਸਹੀ ਹੈ।
ਡਿੰਪੀ ਢਿੱਲੋਂ ਜੀ। ਅ, ਤੁਹਾਡਾ ਪਿੰਡ ਦਾ ਮਾਹੌਲ ਕਿਵੇਂ ਲੱਗਦਾ ਇਸ ਤਰ੍ਹਾਂ ਵੀ ਵ- ਵਧੀਆ ਸ਼ਾਂਤ ਹੈ ਤੇ ਵਧੀਆ ਇੱਕ ਦੂਜੇ ਦੇ ਨਾਲ?
ਸਾਡੇ ਪਿੰਡ ਦਾ ਸਾਡੇ ਪਿੰਡ ਦਾ ਬਹੁਤ ਸ਼ਾਂਤ ਆ ਜੀ, ਵਧੀਆ ਬੈਠੇ ਆ, ਕਿਸੇ ਦਾ ਕੋਈ ਹੇਰਾ ਫੇਰੀ ਨਹੀਂ, ਵਧੀਆ ਸ਼ਾਂਤ ਵੋਟਾਂ ਪੈ ਰਹੀਆਂ।
ਅ, ਸਾਥੀਓ, ਅਸੀਂ ਪਿੱਛੇ ਬੀਜੇਪੀ ਦਾ ਬ- ਜਿਹੜਾ ਹੈਗਾ ਪੋਲਿੰਗ ਬੂਥ ਕਵਰ ਕਰਦੇ ਹੋਏ, ਅ, ਆਜੋ ਬਾਈ ਜੀ ਅੱਗੇ ਅਸੀਂ ਪਹੁੰਚੇ ਹਾਂ। ਅ, ਗੰਨਾ ਕਿਸਾਨ ਜਿਹੜਾ ਹੈਗਾ, ਅ, ਬਾਈ ਜੀ ਲੈ ਲਓ ਫੋਟੋ ਅ, Gurpreet kotli ਦੀ। ਅ, ਆਜ਼ਾਦ ਉਮੀਦਵਾਰ ਹੈ, ਚੋਣ ਨਿਸ਼ਾਨ ਗੰਨਾ ਨਿਸ਼ਾਨ। ਅ, ਅਸੀਂ ਪਹੁੰਚੇ ਹਾਂ Gurpreet kotli ਕੋਲੇ, ਅ, ਕਰਦੇ ਹਾਂ ਗੱਲਬਾਤ। ਕਿਵੇਂ ਗੁਰਪ੍ਰੀਤ ਜੀ, ਬੜੀਆਂ ਰੌਣਕਾਂ ਲੱਗੀਆਂ, ਕਿਵੇਂ ਲੱਗਦਾ?
ਬੈਠੋ ਜੀ, ਬੈਠੋ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਸੀਂ ਆਪਦੇ ਸਮੇਂ ਤੋਂ ਸਮਾਂ ਕੱਢਿਆ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ।
ਗੁਰਦੀਪ ਜੀ, ਤੁਹਾਡੇ ਵਰਗੇ ਪੱਤਰਕਾਰ ਹੀ ਚਾਹੀਦੇ ਜਿਹੜੇ ਗਰਾਊਂਡ ਰਿਪੋਰਟ ਦੇਣ ਜੀ।
ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਹ ਪਿਛਲੇ ਬੂਥਾਂ ਤੋਂ ਚੱਲਿਆ ਕਾਰੀ ਰੌਣਕ ਹੈ, ਇੱਥੇ ਵੀ ਮੇਲਾ ਲੱਗਿਆ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਸਾਰਾ ਕੁਝ ਜੀ।
ਸਭ ਬਹੁਤ ਵਧੀਆ। ਅ, ਕੋਟਲੀ ਸਾਹਿਬ, ਜਿਵੇਂ ਹੈਗੇ ਤਿੰਨ ਤਕੌਣੀ ਟੱਕਰ ਸੀਗੀ, ਅ, ਚੌਥੇ ਤੁਸੀਂ ਸੀ ਤੇ ਡਾਕਟਰ ਇਕਬਾਲ ਸਿੰਘ ਵੀ ਉਠਾਏ ਗਏ ਸੀ, ਤੁਹਾਨੂੰ ਕੋਈ ਲੱਗਿਆ ਨਹੀਂ ਵੀ ਇਹਨਾਂ ਦੇ ਨਾਲ ਅਸੀਂ ਵੀ ਕਿਵੇਂ ਅ, ਇਹ ਸੀ ਇਹਨਾਂ ਦੇ ਨਾਲ ਮੁਕਾਬਲਾ ਕਰ ਸਕਾਂਗੇ?
ਜੀ ਜੀ। ਨਾ ਤੁਸੀਂ ਕਹਿਣਾ ਆਪਾਂ ਤਕੜੇ ਨਹੀਂ ਯਾਰ, ਦੋ ਸੌ ਛਪੰਜਾ ਹੱਡੀਆਂ ਉਹਨਾਂ ਦੇ, ਦੋ ਸੌ ਛਪੰਜਾ ਹੱਡੀਆਂ ਮੇਰੇ ਦਾ, ਖੂਨ ਵੀ ਮੇਰਾ ਪੂਰਾ।
ਬਹੁਤ ਤਕੜੇ ਤੁਸੀਂ।
ਤਾਂ ਦੇਖੋ ਇਹਦੇ 'ਚ ਕੀ ਹੈ, ਇਹ ਬਿਲਕੁਲ ਲੜਨਾ ਚਾਹੀਦਾ।
ਓਕੇ,
ਇਹਦੇ 'ਚ ਕੀ ਹੈ, ਜੇ ਸੰਵਿਧਾਨ ਸਾਨੂੰ ਹੱਕ ਦਿੰਦਾ, ਡਾਕਟਰ ਭੀਮ ਰਾਓ ਅੰਬੇਦਕਰ ਨੇ ਜੋ ਚੀਜ਼ ਬਣਾਈ ਹੈ ਉਹਦਾ ਸਾਨੂੰ ਜਿਹੜਾ ਫਾਇਦਾ ਚੱਕਣਾ ਚਾਹੀਦਾ। ਮੈਂ ਤਾਂ ਕਹਿੰਦਾ ਲੋਕਾਂ ਨੂੰ ਅਵੇਅਰ ਹੋਣਾ, ਜਦੋਂ ਮੈਂ ਲੜਦਾ ਤਾਂ ਮੈਨੂੰ ਦੇਖ ਕੇ ਹੁਣ ਦਸ ਜਣਿਆਂ ਨੂੰ ਹੋਰ ਵੀ ਕੀੜੇ ਲੜਦੇ ਹੋਣਗੇ ਵੀ ਯਾਰ ਲੜਿਆ ਜਾ ਸਕਦਾ।
ਲੜਿਆ ਜਾ ਸਕਦਾ। ਇਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ, ਆਪਦੇ ਬੱਚਿਆਂ ਦਾ ਖਿਆਲ ਰੱਖਣ, ਉਹਨਾਂ ਨੂੰ ਪੜ੍ਹਾਉਣ ਜਿੰਨਾ ਐਜੂਕੇਸ਼ਨ ਤੋਂ ਬਿਨਾਂ ਨਹੀਂ ਚੱਲਦਾ ਇਹ ਕੰਮ। ਜੇਕਰ ਐਜੂਕੇਟ ਹੋਣਗੇ ਲੋਕ, ਐਜੂਕੇਟ ਹੋ ਕੇ ਉਹਨਾਂ ਨੂੰ ਪਤਾ ਲੱਗਣਾ ਵੀ ਆਹ ਚੀਜ਼ਾਂ ਪੋਸੀਬਲ ਹੈ। ਪਹਿਲਾਂ ਤਾਂ ਲੱਗਦਾ ਇਹਨਾਂ ਨੂੰ ਸੀਗਾ ਵੀ ਸ਼ਾਇਦ ਇਹ ਚੀਜ਼ਾਂ ਇੰਪੋਸੀਬਲ ਹੀ ਹੈ, ਵੀ ਕਿਤੇ ਚੀਜ਼ ਹੋ ਹੀ ਨਹੀਂ ਸਕਦੀ। ਸੋ ਜਿਹੜਾ ਚਾਹੀਦਾ ਲੋਕਾਂ ਨੂੰ ਬੱਚੇ ਪੜ੍ਹਾਉਣੇ ਚਾਹੀਦੇ, ਕਿਉਂਕਿ ਪੜ੍ਹਾਈ ਸਭ ਤੋਂ ਵੱਡਾ ਧਨ ਹੈ।
ਧੰਨਵਾਦ ਜੀ ਕੋਟਲੀ ਸਾਹਿਬ।